अध्यक्ष डॉक्टर हरविंदर संधू जी, मंजिलें उनको मिलती हैं जिनके पंखों में जान होती है। मंजिलें उनको मिलती हैं जिनके सपनों में जान होती है। पंखों से कुछ नहीं होता, हौसलों से उड़ान होती है। मंजिलें उनको मिलती हैं जिनके सपनों में जान होती है। पंखों से कुछ नहीं होता, हौसलों से उड़ान होती है। ਇਹ ਹੈਗੇ ਨੇ ਸਾਡੇ ਨਰਿੰਦਰ ਮੋਦੀ ਜੀ। ਔਰ ਅੰਮ੍ਰਿਤਸਰ ਦੇ ਲਈ ਅੱਜ ਇੱਕ ਸੁਨਹਿਰੀ ਸਮਾਂ ਆ ਰਿਹਾ ਹੈ ਕਿ ਮੋਦੀ ਜੀ ਨੇ ਜਿਸ ਤਰ੍ਹਾਂ ਪਿਛਲੇ 9.5 ਸਾਲ ਦੇ ਵਿੱਚ ਵਿਕਾਸ ਦੀ ਚਹੁਮੁਖੀ ਵਿਕਾਸ ਕਰਾਇਆ ਹੈ, ਸਰਬਪੱਖੀ ਵਿਕਾਸ ਇਸ ਦੇਸ਼ ਦਾ ਕਰਾਇਆ ਹੈ ਔਰ ਹਰ ਸੈਗਮੈਂਟ ਦਾ ਵਿਕਾਸ ਕਰਾਇਆ ਹੈ, ਆਮ ਆਦਮੀ ਤੱਕ ਸੁਵਿਧਾਵਾਂ ਪਹੁੰਚਾਈਆਂ। ਸੋ ਅੱਜ ਮੈਂ ਬਹੁਤ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਸਾਡੇ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ ਕਿ ਉਹਨਾਂ ਨੇ ਜਿਹੜੀ ਇੱਕ ਬਹੁਤ ਮੰਗ ਸੀ ਸਾਡੇ ਸ਼ਹਿਰ ਵਾਸੀਆਂ ਦੀ, ਮੰਗਾਂ ਤੇ ਬਹੁਤ ਪੂਰੀਆਂ ਕੀਤੀਆਂ, ਮੈਂ ਸਾਰੀਆਂ ਡਿਸਕਸ ਕਰਾਂਗਾ ਤੁਹਾਡੇ ਨਾਲ। ਉਹ ਮੰਗ ਸੀਗੀ ਇੱਕ ਫਾਸਟ ਟ੍ਰੇਨ ਦਿੱਲੀ ਔਰ ਅੰਮ੍ਰਿਤਸਰ ਦੇ ਵਿੱਚ। ਸੋ ਉਹ ਜਿਹੜੀ ਸਾਡੇ ਲਈ ਸਵਾਭਿਮਾਨ ਦਾ ਪ੍ਰਤੀਕ ਟ੍ਰੇਨ ਹੈ, ਸਾਡੇ ਲਈ ਗੌਰਵ ਦਾ ਪ੍ਰਤੀਕ ਟ੍ਰੇਨ ਹੈ, Vande Bharat. Vande Bharat ਜਿਹੜੀ ਟ੍ਰੇਨ ਹੈ, ਔਰ Vande Bharat ਦਾ ਮਤਲਬ ਮੈਂ ਤੁਹਾਨੂੰ ਦੱਸ ਦਿਆਂ, ਵੰਦੇ ਦਾ ਮਤਲਬ ਹੁੰਦਾ ਆਈ ਪ੍ਰੇਜ਼, ਔਰ ਭਾਰਤ ਕੀ ਹੋ ਗਿਆ? ਮੇਰਾ ਦੇਸ਼। ਔਰ ਉਹਦਾ ਮਤਲਬ ਹੀ ਤੁਸੀਂ ਦੇਖੋ Vande Bharat ਦਾ ਕਿ ਮੈਂ ਆਪਣੇ ਦੇਸ਼ ਦੀ ਪ੍ਰੇਜ਼ ਕਰਨਾ, ਸਰਾਹਨਾ ਕਰਨਾ, ਇਹ ਉਸ ਟ੍ਰੇਨ ਦਾ ਨਾਂ ਹੈ। ਔਰ ਉਹ ਸੈਮੀ ਹਾਈ ਸਪੀਡ ਟ੍ਰੇਨ ਜਿਹੜੀ ਹੈ ਉਹ ਚੱਲਣ ਜਾ ਰਹੀ ਹੈ, ਜਿਹੜੀ ਕਿ ਅੰਮ੍ਰਿਤਸਰ ਤੋਂ ਸਵੇਰੇ 8:30 ਵਜੇ ਚੱਲੇਗੀ ਔਰ 1:35 ਤੇ ਕੇਵਲ ਲੈਸ ਦੈਨ 5 ਆਵਰਸ ਵਿੱਚ ਦਿੱਲੀ ਜਿਹੜੀ ਹੈ ਉਹ ਪਹੁੰਚ ਜਾਏਗੀ, ਜਿਹਦੇ ਸਟਾਪੇਜਸ ਹੋਣਗੇ ਜਲੰਧਰ, ਲੁਧਿਆਣਾ ਔਰ ਅੰਬਾਲਾ। ਔਰ ਇਸੇ ਤਰ੍ਹਾਂ ਉਹ ਟ੍ਰੇਨ 3:15 ਵਜੇ, ਬੜੇ ਕਨਵੀਨੀਅੰਟ ਟਾਈਮ ਰੱਖੇ ਨੇ ਰੇਲਵੇ ਮਿਨਿਸਟਰ ਜੀ ਨੇ, 3:15 ਵਜੇ ਦਿੱਲੀ ਤੋਂ ਚੱਲੇਗੀ ਔਰ 8:35 ਤੇ ਅੰਮ੍ਰਿਤਸਰ ਸਟੇਸ਼ਨ ਤੇ ਸਾਨੂੰ ਪਹੁੰਚਾ ਦੇਗੀ। ਸੋ ਇਹ Vande Bharat ਜਿਹੜੀ ਕੱਲ ਉਦਘਾਟਨ ਪ੍ਰਧਾਨ ਮੰਤਰੀ ਮੋਦੀ ਜੀ ਅਯੋਧਿਆ ਤੋਂ ਕਰਨਗੇ, ਤੇ ਉਹ Vande Bharat train ਦੇ ਨਾਲ ਜਿਹੜੀ ਦਿੱਲੀ ਤੋਂ ਅੰਮ੍ਰਿਤਸਰ ਚੱਲ ਰਹੀ ਹੈ, 6 ਹੋਰ ਟ੍ਰੇਨਸ Vande Bharat ਇਕੱਠੀਆਂ ਜਿਹੜਾ ਉਹ ਇਨੌਗਰੇਸ਼ਨ ਸਾਡੇ ਹਰਮਨ ਪਿਆਰੇ, ਯਸ਼ਸਵੀ, ਤਪਸਵੀ, ਓਜਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਸਾਡੇ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਅਯੋਧਿਆ ਤੋਂ ਕਰਨਗੇ। ਖਾਸੀਅਤ ਇਹ ਦੇਖੋ ਕਿ ਪਹਿਲੀ ਵਾਰੀ 160 ਕਿਲੋਮੀਟਰ ਦੀ ਸਪੀਡ ਦੇ ਉੱਤੇ ਇਹ ਟ੍ਰੇਨ ਜਿਹੜੀ ਹੈ ਇਹ ਚੱਲੇਗੀ। ਹਾਈਐਸਟ ਸਪੀਡ ਹੈ ਇਸ ਵੇਲੇ ਭਾਰਤ ਦੀ ਜਿਹੜੀ 160 ਕਿਲੋਮੀਟਰ ਦੀ ਸਪੀਡ ਤੇ ਚੱਲੇਗੀ। ਔਰ ਬਿਲਕੁਲ ਵਿਦੇਸ਼ਾਂ ਵਾਂਗੂ ਦੇਖੋ, ਇੰਨੇ 70 ਸਾਲ ਤੱਕ ਕਾਂਗਰਸ ਦਾ ਰਾਜ ਰਿਹਾ, ਪਰ ਉਹੀ ਟੈਕਨੋਲੋਜੀ ਪੁਰਾਣੀ ਚੱਲਦੀ ਰਹੀ। ਅੱਜ 9.5 ਸਾਲ ਹੀ ਟੈਕਨੋਲੋਜੀ ਬਦਲ ਲਈ ਗਈ। ਇਹ ਇੰਜਨ ਤੋਂ ਬਿਨਾਂ ਟ੍ਰੇਨ ਹੈ ਜੀ। ਇਹ ਟ੍ਰੇਨ ਇੰਜਨ ਤੋਂ ਬਿਨਾਂ, ਇਹ ਟੋਟਲੀ ਕੰਪਿਊਟਰਾਈਜ਼ਡ ਟ੍ਰੇਨ ਹੈ। ਔਰ ਇਸ ਟ੍ਰੇਨ ਦੇ ਵਿੱਚ 15,000 ਇੰਟੀਗ੍ਰੇਟਿਡ ਸਰਕਟਸ ਲੱਗੇ ਨੇ, ਜਿਹਨਾਂ ਨੂੰ ਆਈਸਿਸ ਕਹਿੰਦੇ ਆ, ਇਲੈਕਟ੍ਰੋਨਿਕਸ ਦੇ ਵਿੱਚ ਯੂਜ਼ ਹੁੰਦੇ ਨੇ ਆਈਸਿਸ। 15,000 ਆਈਸਿਸ ਜਿਹੜੇ ਨੇ ਉਹ ਲੱਗੇ ਨੇ। ਔਰ ਇਹ ਟ੍ਰੇਨ ਸਭ ਤੋਂ ਪਹਿਲੇ ਮਈ 7, 2020 ਚ ਪਹਿਲੀ ਜਿਹੜੀ Vande Bharat train ਸੀ ਉਹ ਚੱਲੀ ਸੀ। ਅੱਜ 2 ਸਾਲ ਬਾਅਦ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿਹਦਾ ਮੈਂ ਸਾਂਸਦ ਵੀ ਰਿਹਾ, ਸੇਵਾ ਦਾ ਮੌਕਾ ਮਿਲਿਆ, ਜਲਿਆਂਵਾਲਾ ਬਾਗ ਦਾ ਪ੍ਰਧਾਨ ਮੰਤਰੀ ਜੀ ਨੇ ਮੈਨੂੰ ਟਰਸਟੀ ਵੀ ਬਣਾਇਆ, ਉਹਦਾ ਨਵੀਨੀਕਰਨ ਵੀ ਕੀਤਾ। ਇੱਥੇ ਸ਼੍ਰੀ ਹਰਮੰਦਰ ਸਾਹਿਬ ਵੀ ਹੈ, ਇੱਥੇ ਸ਼੍ਰੀ ਦੁਰਗਿਆਣਾ ਮੰਦਿਰ ਵੀ ਹੈ, ਇੱਥੇ ਸ਼੍ਰੀ ਬਾਲਮੀਕੀ ਤੀਰਥ ਵੀ ਹੈ, ਇੱਥੇ ਜਲਿਆਂਵਾਲਾ ਬਾਗ ਵੀ ਹੈ। ਇਹ ਗੁਰੂਆਂ ਦੀ ਧਰਤੀ ਹੈ, ਪੀਰਾਂ ਦੀ ਧਰਤੀ ਹੈ, ਇਹ ਤਪਸਵੀਆਂ ਦੀ ਧਰਤੀ ਹੈ। ਸੋ ਮੈਂ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਾਂਗਾ ਕਿ ਜਿੱਥੇ ਉਹਨਾਂ ਨੇ Punjab ਨੂੰ ਬਹੁਤ ਕੁਝ ਦਿੱਤਾ ਹੈ, ਉੱਥੇ ਅੱਜ ਇਹ Vande Bharat train ਦੇ ਕੇ ਉਹਨਾਂ ਨੇ ਇੱਕ ਐਡੀਸ਼ਨ ਜਿਹੜੀ ਹੈ ਉਹ ਰੇਲਵੇ ਦੇ ਇਸ ਸਿਸਟਮ ਵਿੱਚ ਕੀਤੀ ਹੈ। ਸੋ ਮੈਂ ਆਉਣ ਵਾਲੇ ਸਮੇਂ ਲਈ ਵੀ ਦੱਸ ਦਿਆਂ ਕਿ ਜਦੋਂ ਮੈਂ ਸਾਂਸਦ ਸੀਗਾ, ਮੈਂ ਆਵਾਜ਼ ਉਠਾਈ ਸੀਗੀ ਬੁਲੇਟ ਟ੍ਰੇਨ ਦੇ ਲਈ ਕਿ ਦਿੱਲੀ ਤੋਂ ਅੰਮ੍ਰਿਤਸਰ ਕੋਈ ਪਹਿਲੀ ਬੁਲੇਟ ਟ੍ਰੇਨ। ਅਸੀਂ ਤਾਂ ਸੁਪਨੇ ਹੀ ਦੇਖਦੇ ਰਹੇ। ਮੈਂ ਤੁਹਾਨੂੰ ਪਹਿਲੇ ਵੀ ਦੱਸਣਾ ਕਿ ਮੈਂ ਜਦੋਂ ਜਾਪਾਨ ਵਿੱਚ ਪੜ੍ਹਦਾ ਸੀ 1987 'ਚ, ਤੇ ਮੈਂ ਬੁਲੇਟ ਟ੍ਰੇਨ ਦੇ ਵਿੱਚ, ਸ਼ਿੰਕਾਨਸਨ ਉਹਨੂੰ ਕਹਿੰਦੇ ਸੀ ਜਾਪਾਨ ਦੀ ਲੈਂਗੁਏਜ ਵਿੱਚ, ਉਹਦੇ ਵਿੱਚ ਟਰੈਵਲ ਕੀਤਾ ਸੀ। ਔਰ ਅੱਜ ਉਹ ਟ੍ਰੇਨ ਜਿਹੜੀ ਹੈਗੀ ਹੈ ਉਹ ਸਾਡੇ ਦੇਸ਼ ਵਿੱਚ ਤਾਂ ਸੁਪਨਾ ਹੀ ਬਣੀ ਰਹੀ। 70 ਸਾਲ ਅਸੀਂ ਸੁਪਨੇ ਹੀ ਦੇਖਦੇ ਰਹੇ ਔਰ ਉਹ ਸੁਪਨਾ ਸਾਕਾਰ ਕਿਹਨੇ ਕੀਤਾ ਹੈ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਇਹ ਆਪੋਜੀਸ਼ਨ ਦੀ ਜਿਹੜੀ ਠੱਗਬੰਧਨ ਪਾਰਟੀਆਂ ਨੇ, ਇਹ ਮਜ਼ਾਕ ਉਡਾ ਰਹੀਆਂ ਸੀ ਕਿ ਇਹ ਕਿਸ ਤਰ੍ਹਾਂ ਹੋਏਗਾ, ਔਰ ਉਹ ਹੋ ਗਿਆ। ਅੱਜ ਟਰੈਕ ਬਣ ਰਿਹਾ ਹੈ। ਮੁੰਬਈ ਔਰ ਅਹਿਮਦਾਬਾਦ ਦੇ ਵਿੱਚ ਪਹਿਲੀ ਬੁਲੇਟ ਟ੍ਰੇਨ ਜਿਹੜੀ ਕਿ 360 ਕਿਲੋਮੀਟਰ ਦੀ ਸਪੀਡ ਤੇ ਚੱਲਦੀ ਹੈ, ਉਹ ਟ੍ਰੇਨ ਜਿਹੜੀ ਹੈ ਉਹਦਾ ਟਰੈਕ ਬਣ ਰਿਹਾ ਹੈ। ਔਰ ਤੁਹਾਨੂੰ ਖੁਸ਼ਖਬਰੀ ਮੈਂ ਦੇਤੀ ਸੀ ਕਿ 2018 ਦੇ ਵਿੱਚ ਉਹ ਮੇਰੀ ਡਿਮਾਂਡ ਦੇ ਉੱਤੇ ਮੈਂ ਪਾਰਲੀਮੈਂਟ 'ਚ ਬੋਲਿਆ ਸੀਗਾ, ਅੰਮ੍ਰਿਤਸਰ ਔਰ ਦਿੱਲੀ ਦੇ ਵਿੱਚ, ਇਸ ਗੁਰੂ ਨਗਰੀ ਔਰ ਦਿੱਲੀ ਦੇ ਵਿੱਚ ਬੁਲੇਟ ਟ੍ਰੇਨ ਵੀ ਪਾਸ ਹੋ ਗਈ ਹੈ। ਤੁਹਾਨੂੰ ਖੁਸ਼ੀ ਹੋਏਗੀ ਸੁਣ ਕੇ ਕਿ ਬੁਲੇਟ ਟ੍ਰੇਨ ਵੀ ਟੈਂਡਰਿੰਗ ਤੇ ਆ ਗਈ ਹੈ। You can check from the facts and the Google ਕਿ ਉਹ ਟੈਂਡਰਿੰਗ ਤੇ ਆ ਗਈ ਹੈ। ਔਰ ਆਉਣ ਵਾਲੇ ਸਮੇਂ 'ਚ ਅੰਮ੍ਰਿਤਸਰ ਤੋਂ ਦਿੱਲੀ ਦਾ ਜਿਹੜਾ ਸਫ਼ਰ ਹੈ ਕੇਵਲ 2 ਘੰਟੇ, Can you imagine ਕਿ ਬਾਈ ਏਅਰ ਦਾ ਜਿੰਨਾ ਟਾਈਮ ਲੱਗਦਾ, 2 ਘੰਟੇ ਦੇ ਵਿੱਚ ਅਸੀਂ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਪਹੁੰਚ ਸਕਾਂਗੇ। ਇਹ ਕੀਰਤੀਮਾਨ ਵੀ ਜਿਹੜਾ ਹੈ, ਉਹ ਮੋਦੀ ਜੀ ਨੇ ਹਰੀ ਝੰਡੀ ਦੇ ਦਿੱਤੀ ਹੈ ਮੇਰੀ ਡਿਮਾਂਡ ਦੇ ਉੱਤੇ। ਉਹ ਪ੍ਰੋਸੈਸ ਜਿਹੜਾ ਉਹ ਚੱਲ ਰਿਹਾ ਹੈਗਾ।
ਦੀਆਂ ਪਾਰਟੀਆਂ ਨੂੰ ਕੀ ਇਹ ਨਹੀਂ ਚਾਹੀਦਾ ਹੁੰਦਾ, ਜਿੱਦਾਂ ਲੋਕ ਇਹ ਸੋਚਦੇ ਨੇ ਕਿ ਜੋ ਸੂਬਾ ਸਰਕਾਰ ਹੈ ਉਹਦੀਆਂ ਹੀ ਕਾਰਪੋਰੇਸ਼ਨਾਂ ਬਣਨ, ਉਹਦੀਆਂ ਪੰਚਾਇਤਾਂ ਬਣਨ, ਜੇਕਰ ਦੇਸ਼ 'ਚ ਬੀਜੇਪੀ ਦੀ ਸਰਕਾਰ ਹੈ ਤਾਂ ਸੂਬਾ ਸਰਕਾਰ ਵੀ ਬੀਜੇਪੀ ਦੀ ਹੋਣੀ ਚਾਹੀਦੀ ਹੈ?
ਐਸਾ ਹੈ ਕਿ ਮੈਂ ਤੇ ਬੇਨਤੀ ਕਰਾਂਗਾ ਜੀ ਕਿ ਜਿੱਥੇ ਡਬਲ ਇੰਜਨ ਦੀ ਸਰਕਾਰ ਬਣੀ, ਮੋਦੀ ਜੀ ਦੀ ਸਰਕਾਰ ਕੇਂਦਰ ਦੀ, ਅੱਜ ਉੱਤਰ ਪ੍ਰਦੇਸ਼ ਦੇਖ ਲਓ ਜਾਂ ਹੋਰ ਪ੍ਰਦੇਸ਼ ਦੇਖ ਲਓ, ਜਿੱਥੇ ਡਬਲ ਇੰਜਨ ਦੀ ਸਰਕਾਰ ਬਣੀ, ਉਹ ਮੋਦੀ ਜੀ ਹਮੇਸ਼ਾ ਕਹਿੰਦੇ ਨੇ, ਔਰ Punjab ਵਿੱਚ ਵੀ ਡਬਲ ਇੰਜਨ ਦੀ ਸਰਕਾਰ ਬਣੇਗੀ, ਅਗਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣੇਗੀ। ਔਰ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵਿਤਕਰਾ ਨਹੀਂ ਕਰਦੀ। ਉਹਨਾਂ ਨੇ ਭਾਵੇਂ ਕਾਂਗਰਸ ਦੀ ਸਰਕਾਰ ਸੀਗੀ, ਭਾਵੇਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਪਣਾ ਸ਼ੇਅਰ 299 ਕਰੋੜ ਰੁਪਇਆ ਦੇ ਦਿੱਤਾ ਹੈ। ਇਹ ਜਿਹੜਾ ਇਹਨਾਂ ਦੇ ਜ਼ਿੰਮੇਵਾਰੀ ਸੀਗੀ, ਇਹ ਪਿਛਲੇ 2016 ਤੋਂ ਲੈ ਕੇ 2023 ਤੱਕ 7 ਸਾਲ ਵਿੱਚ ਕਿੱਥੇ 300 ਕਰੋੜ ਤੇ ਕਿੱਥੇ 40 ਕਰੋੜ। ਤੁਸੀਂ ਇਹਨੂੰ ਕਨਫਰਮ ਕਰੋ ਔਰ ਇਹਨਾਂ ਤੋਂ ਜਵਾਬ ਲਓ। ਜਨਤਾ ਦੀ ਕਚਹਿਰੀ 'ਚ ਇਹਨਾਂ ਤੋਂ ਜਵਾਬ ਲਓ। ਤੁਸੀਂ ਚੌਥਾ ਸਤੰਭ ਹੋ ਲੋਕਤੰਤਰ ਦੇ, ਜਵਾਬ ਲਓ ਕਿ ਤੁਸੀਂ ਉਹ ਲੈਂਡ ਐਕੁਜੀਸ਼ਨ ਕਿਉਂ ਨਹੀਂ ਕੀਤੀ।
ਨਿਤਿਨ ਗਡਕਰੀ ਜੀ ਨੇ ਜਦੋਂ ਅੰਮ੍ਰਿਤਸਰ ਆਏ ਸੀ, ਉਹਨਾਂ ਨੇ ਭਗਵੰਤ ਮਾਨ ਜੀ ਨੂੰ ਕਿਹਾ ਸੀ ਕਿ ਜੇਕਰ ਹਾਂ, ਜੇ ਨਹੀਂ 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 ਨਹੀਂ।
ਰੇਲਵੇ ਤੇ ਜੀ। Today we'll focus on railway only. I have encyclopedia to explain the achievements of my government. I can speak for 5 hours, 10 hours on the achievements of my Modi government. But today I request you all friends to concentrate on this contribution of Modi ji for this train, Vande Bharat only, or railway concerning questions concerning railways only.
Sir, ਜਿਹੜਾ ਸ਼ਤਾਬਦੀ ਤੋਂ ਕਿਰਾਇਆ ਜਿਹੜਾ ਹੋਏਗਾ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ।
ਚਲੋ ਇੱਕ ਇੱਕ ਕਰਕੇ ਦੋਸਤੋ,
ਇੱਕ ਮਿੰਟ ਭਾਜੀ, Vande Bharat ਦਾ ਸ਼ਤਾਬਦੀ ਤੋਂ ਕਿਰਾਇਆ ਘੱਟ ਹੋਏਗਾ, ਵੱਧ ਹੋਏਗਾ ਭਾਜੀ?
ਐਸਾ ਹੈ ਜੀ ਕਿ ਕਿਰਾਇਆ ਜਿਹੜਾ ਹੈ ਉਹ ਤੇ ਸ਼ਾਇਦ ਥੋੜਾ ਜਿਹਾ ਡਿਫਰੈਂਸ ਹੋਏ, ਪਰ ਸੁਵਿਧਾ ਦੇਖੋ ਕਿੰਨੀ ਹੈ ਕਿ ਕਿਤੇ ਬਾਈ ਏਅਰ ਦੇ ਨਾਲ ਕੰਪੇਅਰ ਕਰੋ ਨਾ ਕਿ ਅੱਜ ਤੁਸੀਂ ਸੁਣੋ, ਤੁਸੀਂ ਦੇਖੋ ਅੰਮ੍ਰਿਤਸਰ ਤੋਂ ਦਿੱਲੀ ਜਾਂਦੇ ਹੋ, 1.5 ਘੰਟਾ ਪਹਿਲੇ ਏਅਰਪੋਰਟ ਤੇ ਜਾਂਦੇ ਹੋ, ਉਸ ਤੋਂ ਬਾਅਦ ਸਵਾ ਘੰਟੇ ਦੀ ਫਲਾਈਟ ਹੁੰਦੀ ਹੈ, ਉਸ ਤੋਂ ਬਾਅਦ ਉਤਰਦੇ ਉਤਰਦੇ ਬੈਗੇਜ ਲੈਂਦੇ ਆ ਤੁਹਾਨੂੰ ਘੰਟਾ ਲੱਗ ਜਾਂਦਾ ਹੈ, ਫਿਰ ਦਿੱਲੀ ਦੀ ਏਅਰਪੋਰਟ ਤੋਂ ਘਰ ਪਹੁੰਚਦੇ ਆ 1 ਘੰਟਾ ਲੱਗ ਜਾਂਦਾ ਹੈ।
ਸੁਵਿਧਾ
ਉਨੀ ਦੇਰ ਹੀ ਤੁਸੀਂ Vande Bharat ਵਿੱਚ ਉੱਥੇ ਪਹੁੰਚ ਜਾਣਾ ਹੈਗਾ। Compare with air ticket.
ਕਿਰਾਇਆ ਵੀ ਨਹੀਂ ਕਿੰਨਾ ਹੋਏਗਾ?
ਅੰਮ੍ਰਿਤਸਰ ਦੇ ਕਾਂਗਰਸੀ ਐਮਪੀ ਕਹਿ ਰਹੇ ਨੇ ਕਿ ਇਹ ਸਿਹਰਾ ਜਿਹੜਾ ਮੈਨੂੰ ਜਾਂਦਾ ਆ, ਮੇਰੀ ਮਿਹਨਤ ਤੋਂ ਫਲ ਪਿਆ ਹੋਇਆ।
ਨਹੀਂ, ਮੈਂ ਚਲੋ ਕਟਾਕਸ਼ ਨਹੀਂ ਕਟਾਕਸ਼ ਨਹੀਂ ਕਰਾਂਗਾ।
ਉਹਨਾਂ ਦਾ ਕਹਿਣਾ ਹੈ ਕਿ ਮੈਂ ਚਿੱਠੀਆਂ ਲਿਖਦਾ ਸੀ।
ਮੈਂ ਤਾਂ ਸਿਰਫ ਉਹਨਾਂ ਨੂੰ ਆਪਣੇ ਛੋਟੇ ਭਾਈ ਗੁਰਜੀਤ ਔਜਲਾ ਜੀ ਨੂੰ ਕਹਾਂਗਾ ਕਿ ਉਹ ਐਮਪੀ ਨੇ, ਉਹ 300 ਕਰੋੜ ਰੁਪਏ ਵਾਲਾ ਜਿਹੜਾ ਮੈਂ ਉਹਨਾਂ ਨੂੰ ਪ੍ਰਸ਼ਨ ਕੀਤਾ ਉਹਦਾ ਜਵਾਬ ਦੇਣ ਕਿ ਉਹ ਕਾਂਗਰਸ ਉਹ ਜੇ ਦੇਖੋ ਔਜਲਾ ਸਾਹਿਬ ਮੇਰੇ ਛੋਟੇ ਭਾਈ ਨੇ, ਐਮਪੀ ਨੇ, ਉਹਨਾਂ ਨੂੰ ਆਪਣੀ ਡੈਮੋਕ੍ਰੈਟਿਕ ਡਿਊਟੀ ਨੂੰ ਕਰਨਾ ਚਾਹੀਦਾ ਹੈ।
ਉਹ ਕਹਿੰਦੇ ਮੈਂ ਚਿੱਠੀਆਂ ਲਿਖਦਾ ਸੀ।
ਉਹਨਾਂ ਨੂੰ ਮੈਂ ਕਹਾਂਗਾ ਕਿ ਤੁਸੀਂ ਇਹ ਉਪਰਾਲਾ ਕਰੋ ਕਿ ਜਿਹਦੇ ਨਾਲ ਕਾਂਗਰਸ ਦੇ ਟਾਈਮ ਤੇ ਹੋ ਨਹੀਂ ਸਕਿਆ, ਉਦੋਂ ਵੀ ਐਮਪੀ ਸੀਗੇ, ਤਾਂ ਅੱਜ ਉਪਰਾਲਾ ਕਰੋ ਜਿਹਦੇ ਨਾਲ ਉਹ ਲੈਂਡ ਐਕੁਜੀਸ਼ਨ ਹੋ ਕੇ ਅਸੀਂ ਨਵਾਂ ਟਰੈਕ ਬਣਾ ਸਕੀਏ। ਇਹਨੂੰ ਤਾਂ ਉਪਲਬਧੀ ਕਵਾਂਗੇ। ਤਾਂ ਮੈਂ ਉਹਨਾਂ ਨੂੰ ਇਹ ਕਹਿਣਾ ਵਾਂ ਕਿ ਉਹ ਇੱਧਰ ਫੋਕਸ ਕਰਨ ਔਰ ਇਹਨੂੰ ਧਿਆਨ ਦੇਣ, ਜਿਹੜਾ ਕਿ 7 ਸਾਲ ਤੋਂ ਪਹਿਲੇ ਕਾਂਗਰਸ ਦੀ ਉਹਨਾਂ ਦੀ ਸਰਕਾਰ ਨੇ ਔਰ ਅੱਜ ਆਮ ਆਦਮੀ ਪਾਰਟੀ ਸਰਕਾਰ ਨੇ ਸਿਰਫ ਜਿਹਨੂੰ ਕਹਿੰਦੇ ਦਵੇਸ਼ ਦੇ ਨਾਲ ਅੱਜ ਲੋਕਾਂ ਦਾ, ਲੋਕਤੰਤਰ ਦਾ ਕਤਲ ਕੀਤਾ ਹੈ। ਲੋਕਤੰਤਰ ਦਾ ਕਤਲ ਕੀਤਾ ਹੈ ਕਿ ਜੋ ਲੋਕਾਂ ਨੂੰ ਸੁਵਿਧਾ ਮਿਲਣੀ ਚਾਹੀਦੀ ਹੈ, ਉਹ ਸੁਵਿਧਾ ਇਸ ਕਰਕੇ ਇਹਨਾਂ ਨੇ ਸਿਰਫ ਜੈਲਸੀ ਦੇ ਵਿੱਚ ਪਾਰਟੀ ਬਾਜੀ 'ਚ ਰੋਕੀ ਹੈ। ਮੋਦੀ ਸਰਕਾਰ ਦੇ 300 ਕਰੋੜ ਅੱਜ ਵੀ ਬੈਂਕ ਵਿੱਚ ਪਏ ਨੇ।
ਤੇ ਧੁੰਦ ਕਾਰਨ ਬਹੁਤ ਬਹੁਤ ਜ਼ਿਆਦਾ।
ਮਲਿਕ ਸਾਹਿਬ, ਤੁਸੀਂ ਕਹਿੰਦੇ ਵੀ ਸਾਰੀਆਂ ਸਰਕਾਰਾਂ ਦੀ ਗੱਲ ਕਰਦੇ ਹੋ।
ਹਾਂ ਭੰਡਾਰੀ ਸਾਹਿਬ।
ਮਲਿਕ ਸਾਹਿਬ, ਸਾਰੀਆਂ ਸਰਕਾਰਾਂ, ਚਾਹੇ ਬੀਜੇਪੀ, ਕਾਂਗਰਸ, ਆਮ ਆਦਮੀ ਪਾਰਟੀ, ਗੋਬਿੰਦਗੜ੍ਹ ਫੋਰਟ ਦੇ ਨਾਲ ਰੋਡ ਆ ਜਿਹੜੀ ਉਹ ਨਾਲ ਨਾਈਆਂ ਵਾਲੇ ਮੋੜ ਦੀ, Punjab ਦਾ ਮਤਲਬ ਅੰਮ੍ਰਿਤਸਰ ਦਾ ਮੇਜਰ ਇਸ਼ੂ ਹੈ ਉਹ, ਉਹਦੇ ਤੇ ਕੋਈ ਲੀਡਰ ਕਿਉਂ ਨਹੀਂ ਬੋਲਦਾ?
ਮੈंने ਐਸਾ
ਇਹ ਪਿਛਲੇ ਕਈ ਕਈ ਗੱਲ ਹੈ, ਕਿੰਨੇ ਸਾਲਾਂ ਤੋਂ ਰੋਡ ਜਿਹੜੀ ਬੰਦ ਪਈ ਹੈ, ਕੀ ਰੀਜ਼ਨ ਹੈ ਵੀ ਉਹਦੇ ਤੇ ਵੀ ਅਸੀਂ ਕੋਈ ਵੀ ਲੀਡਰ ਜਾਂ ਕੋਈ ਵੀ ਪਾਰਟੀ ਉਹਦੇ ਉੱਤੇ ਬੋਲ ਨਹੀਂ ਪਾਇਆ, ਉਹ ਰੋਡ ਨਹੀਂ ਖੁਲਵਾ ਪਾਇਆ ਇੱਥੇ ਤੱਕ?
ਜੀ, ਮੈਂ ਤੁਹਾਡੇ ਨਾਲ ਮੈਂ ਤੁਹਾਡੇ ਨਾਲ ਐਸਾ ਹੈ ਕਿ ਮੈਂ ਤੁਹਾਡੇ ਨਾਲ ਸਮਰਥਨ ਕਰਨਾ ਕਿ ਇਹ ਗੋਬਿੰਦਗੜ੍ਹ ਫੋਰਟ ਵਾਲੀ ਸੜਕ, ਬਿਲਕੁਲ ਤੁਹਾਡਾ ਠੀਕ question, it is very important.
ਨਾਲੇ ਉਹਦੇ ਤੇ ਤੁਸੀਂ 10 ਲੱਖ ਰੁਪਏ ਖਰਚ ਵੀ ਕੀਤਾ ਸੀ ਤੁਸੀਂ ਮੇਅਰ ਵੇਲੇ।
ਮੈਂ ਜਿਹੜੀ ਮਾਨ ਸਰਕਾਰ ਹੈ, ਉਹਨਾਂ ਨੂੰ ਕਹਾਂਗਾ ਕਿ ਤੁਰੰਤ ਇਹ ਸੜਕ ਬਣਵਾਈ ਜਾਏ।
ਜਿਹੜੀ ਫੋਗ ਦੇ ਕਾਰਨ, ਧੁੰਦ ਕਾਰਨ ਟ੍ਰੇਨਾਂ ਤੇ ਕਾਫੀ ਜ਼ਿਆਦਾ ਅਸਰ ਪੈਂਦਾ, Vande Bharat ਇਸ ਨੂੰ ਝੇਲ ਪਾਏਗੀ?
ਨਹੀਂ, ਐਸਾ ਹੈ ਜੀ ਕਿ ਇਹ ਇਲੈਕਟ੍ਰੋਨਿਕ ਟ੍ਰੇਨ ਹੈ, ਉਹ ਯੁੱਗ ਬਦਲ ਗਏ।
ਹਾਂਜੀ।
ਹੁਣ ਬੀਜੇਪੀ ਦਾ ਯੁੱਗ ਹੈ, ਟੈਕਨੋਲੋਜੀ ਦਾ ਯੁੱਗ ਹੈ। ਟੈਕਨੋਲੋਜੀ, ਮੈਂ ਵੀ ਰੇਲਵੇ ਕਮੇਟੀ ਦਾ ਮੈਂਬਰ ਰਿਹਾ। ਮੈਨੂੰ ਮੋਦੀ ਜੀ ਨੇ 7 ਕਮੇਟੀਆਂ ਦਿੱਤੀਆਂ ਸੀ। ਮੈਂ ਸਭ ਤੋਂ ਵੱਡੀ ਕਮੇਟੀ ਪਬਲਿਕ ਅਕਾਊਂਟ ਕਮੇਟੀ ਹੁੰਦੀ ਹੈ ਪਾਰਲੀਮੈਂਟ ਦੀ, ਮੋਦੀ ਜੀ ਨੇ ਮੈਨੂੰ ਮੈਂਬਰ ਬਣਾਇਆ। ਮੈਂ ਪ੍ਰਿਵਿਲੇਜਸ ਕਮੇਟੀ ਦਾ ਮੈਂਬਰ ਰਿਹਾ, ਮੈਂ ਰੇਲਵੇ ਕਮੇਟੀ ਦਾ ਮੈਂਬਰ ਰਿਹਾ, ਮੈਂ ਸਿਵਲ ਐਵੀਏਸ਼ਨ ਕਮੇਟੀ ਦਾ ਮੈਂਬਰ ਰਿਹਾ, ਮੈਂ ਇੰਡਸਟਰੀਅਲ ਕਮੇਟੀ ਦਾ ਮੈਂਬਰ ਰਿਹਾ, ਮੈਂ ਪਬਲਿਕ ਅਕਾਊਂਟ ਜਿਹੜੀ ਪੇਪਰਸ ਟੂ ਬੀ ਲੇਡ ਜਿਹੜੀ ਕਮੇਟੀ ਹੈ, ਉਹਦਾ ਮੈਂਬਰ ਰਿਹਾ, ਮੈਂ ਇੰਡੋ ਚਾਈਨਾ ਫਰੈਂਡਸ਼ਿਪ ਰਿਲੇਸ਼ਨ ਦੀ ਜਿਹੜੀ ਕਮੇਟੀ ਉਹਦਾ ਮੈਂਬਰ ਰਿਹਾ। ਸੋ ਰੇਲਵੇ ਕਮੇਟੀ ਦੇ ਮੈਂਬਰ ਦੇ ਤੌਰ ਤੇ ਮੈਂ ਤੁਹਾਨੂੰ ਦੱਸਣਾ ਕਿ ਅਸੀਂ ਬਹੁਤ ਐਡਵਾਂਸਮੈਂਟ ਕਰ ਦਿੱਤੀ ਹੈ ਕਿ ਰੇਲ ਐਕਸੀਡੈਂਟਸ ਘੱਟ ਹੋਣ, ਔਰ ਉਸੇ ਤਰ੍ਹਾਂ ਫੌਗ ਦੇ ਲਈ ਵੀ ਅਸੀਂ ਰੈਮੀਡੀਅਲ ਮੈਯਰਸ ਲਏ ਨੇ। ਨੈਚੁਰਲੀ ਇਹ Vande Bharat ਦੀਆਂ ਜਿਹੜੀਆਂ ਬੁਲੇਟ ਟ੍ਰੇਨਸ ਆ ਰਹੀਆਂ ਨੇ, ਉਹਨਾਂ ਦੀ ਲੇਟੈਸਟ ਟੈਕਨੋਲੋਜੀ ਹੈ ਕਿ ਫੌਗ ਦੇ ਕਰਕੇ ਡਿਲੇ ਨਾ ਹੋਵੇ।
ਸਰ, ਤੀਰਥ ਯਾਤਰਾ ਵਾਲੀ ਟ੍ਰੇਨ ਕਿਉਂ ਰੋਕੀ ਗਈ ਹੈ?
ਨਹੀਂ, ਇਹ ਮਾਨ ਸਾਹਿਬ ਦੀ ਮੈਂ ਸਮਝਣਾ ਵਾ ਕਿ ਅਣਗਹਿਲੀ ਹੈ। ਉਹਨਾਂ ਨੇ ਪ੍ਰੋਪਰਲੀ ਪ੍ਰੋਸੀਜਰ ਨੂੰ ਫੋਲੋ ਨਹੀਂ ਕੀਤਾ, ਜਿਸ ਕਰਕੇ ਅੱਜ ਉਹ ਜਿਹੜਾ ਆਪਣਾ ਜਿਹੜਾ ਗੁੱਸਾ ਹੈ। ਮੈਂ ਤੇ ਉਹਨਾਂ ਨੂੰ ਮਾਨ ਸਾਹਿਬ ਨੂੰ ਕਵਾਂਗਾ, ਤੁਸੀਂ ਫੌਗ ਵੱਲ, ਤੁਸੀਂ ਮਾਨ ਸਾਹਿਬ ਨੂੰ ਕਵਾਂਗਾ ਕਿ ਸਭ ਤੋਂ ਵੱਡਾ ਪ੍ਰੋਜੈਕਟ ਅੱਜ ਮੈਂ ਚੈਲੰਜ ਦੇ ਰਿਹਾ ਵਾਂ ਕਾਂਗਰਸ ਨੂੰ ਵੀ ਔਰ ਦੂਜੀਆਂ ਆਪੋਜੀਸ਼ਨ ਪਾਰਟੀਆਂ ਨੂੰ ਕਿ ਮੇਰੇ ਨਾਲ, ਮੈਂ ਤੁਹਾਡੇ ਨਾਲ ਚੱਲਣਾ, ਲੜਾਈ ਲੜੋ। ਔਰ ਇਹ Punjab ਸਰਕਾਰ ਕੋਲੋਂ ਉਹ ਜਿਹੜਾ ਇਹਨਾਂ ਨੇ ਲੈਂਡ ਐਕੁਜੀਸ਼ਨ ਰੋਕਤੀ ਹੈ, ਤੁਸੀਂ ਡੀਸੀ ਤਰਨਤਾਰਨ ਨੂੰ ਫੋਨ ਕਰੋ, ਉਹਨੂੰ ਪੁੱਛੋ ਲੈਂਡ ਐਕੁਜੀਸ਼ਨ ਕਿਉਂ ਰੋਕੀ। ਤੁਸੀਂ ਡੀਸੀ ਫਿਰੋਜ਼ਪੁਰ ਨੂੰ ਫੋਨ ਕਰੋ, ਕਿਉਂ ਰੋਕੀ? ਇਹ ਕੁਠਾਰਾਘਾਤ ਜਨਤਾ ਨਾਲ ਕਿਉਂ ਕੀਤਾ ਹੈ? ਇਹਦਾ ਪਹਿਲੇ ਜਵਾਬ ਦੇਣ। ਕ੍ਰੈਡਿਟ ਵਾਰ ਵਿੱਚ ਬੇਗਾਨੀ ਜੰਜ ਮੈਂ ਕਹਿੰਦਾ ਹੁੰਨਾ, ਅੱਗੇ ਨਹੀਂ ਕਵਾਂਗਾ, ਅਬਦੁੱਲਾ ਦੀਵਾਨਾ, ਤੇ ਉਹ ਤੇ ਚਲੋ ਜਿਹੜੇ ਵੀ ਨੱਚਣ, ਮੈਂ welcome ਕਰਨਾ ਉਹਨਾਂ ਨੂੰ, ਸਾਰੇ ਨੱਚੋ ਆ ਕੇ। ਮੋਦੀ ਜੀ ਦੀ ਜਿਹੜੀਆਂ ਉਪਲਬਧੀਆਂ ਨੇ ਉਹਦੀ ਜੈ ਜੈਕਾਰ, ਜਿੰਦਾਬਾਦ ਮੋਦੀ ਜੀ, ਮੈਂ ਕਹਿੰਦਾ ਸਾਰੇ ਕਰੋ। ਮੋਦੀ ਜੀ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਨੇ, ਮੋਦੀ ਜੀ ਜਾਤੀ ਤੋਂ ਉੱਪਰ ਉੱਠ ਕੇ ਕੰਮ ਕਰਦੇ ਨੇ, ਮੋਦੀ ਜੀ ਸੰਪਰਦਾਇ ਤੋਂ ਉੱਪਰ ਉੱਠ ਕੇ ਕੰਮ ਕਰਦੇ ਨੇ। ਸੋ ਮੈਂ ਤਾਂ ਉਹਨਾਂ ਨੂੰ ਕਹਿੰਦਾ, ਪਰ ਆਪਣਾ ਦਾਇਤਵ ਵੀ ਦੇਣ ਨਾ, ਮੈਨੂੰ ਜਵਾਬ ਦੇਣ ਕਿ ਆਪਣੀਆਂ ਜਿਹੜੀਆਂ ਪ੍ਰਦੇਸ਼ ਸਰਕਾਰਾਂ ਸੀ ਕਾਂਗਰਸ ਦੀਆਂ, ਉਹਨਾਂ ਤੋਂ ਇਹਨਾਂ ਨੇ ਇਹ ਪ੍ਰੋਜੈਕਟ ਕਿਉਂ ਨਹੀਂ ਸਾਡਾ ਪਾਸ ਕਰਵਾਇਆ?
ਸਰ, ਇੱਕ ਝਾਕੀ ਦਾ ਫਿਰ ਇਸ ਵਾਰ।